ਵਿਆਹ ਦੀ ਰਸਮ ਨੂੰ ਪੂਰਿਆਂ ਕੀਤਾ। ਔਰ ਜਿਹੜਾ ਆਪਾਂ ਅੱਜ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀਆਂ ਪਰਿਕਰਮਾ ਕਰਦੇ ਹਾਂ, ਇਹ ਮਰਿਆਦਾ ਗੁਰੂ ਨਾਨਕ ਪਾਤਸ਼ਾਹ ਨੇ ਬੱਧੀ। ਤੀਸਰਾ ਜਾਮਾ ਆਇਆ, ਇਹਦੀ ਬੜੀ ਲੰਮੀ ਚੌੜੀ ਕਥਾ ਆਨੰਦ ਕਾਰਜ ਦੀ। ਮੈਂ ਚਾਹਾਂਗਾ ਕਿ ਕੁਝ ਮਿੰਟਾਂ ਵਿੱਚ ਸਮਾਪਤੀ ਕਰਾਂ, ਕਿਉਂਕਿ ਬੁਲਾਰੇ ਤਾਂ ਬਦਲੀ ਜਾਂਦੇ, ਸੁਣਨ ਵਾਲੇ ਬਦਲਦੇ ਨਹੀਂ, ਵਿਚਾਰੇ ਥੱਕ ਜਾਂਦੇ ਨੇ। ਉਹਨਾਂ ਕਹਿਣਾ ਵੀ ਬਾਬੇ ਚੰਬੜ ਗਏ, ਅੱਜ ਵਿਆਹ ਕਾਹਦਾ ਹੋਇਆ, ਸਾਨੂੰ ਤਾਂ ਇਹਨਾਂ ਰਿਮਾਂਡ ਹੀ ਲੈ ਲਿਆ। ਤੇ ਘਟਾ ਇੱਕ ਘੰਟਾ ਸਮਾਗਮ ਹੋਇਆ, ਡੇਢ ਘੰਟਾ ਹੋਇਆ, ਵਾਰੀ ਵਾਰੀ ਪਹਿਲਾਂ ਰਾਗੀਆਂ ਨੇ ਦੋ ਪੱਤਰ ਵਾਹੇ ਨੇ, ਹੁਣੇ ਬੁੱਢਾ ਬਾਬਾ ਬਹਿ ਗਿਆ, ਮੁੜ ਕੇ ਢਾਡੀ ਸਿੰਘਾਂ ਨੇ ਲੱਗਣਾ ਮੈਂ ਚਲੇ ਜਾਣਾ। ਬਹਿਣ ਵਾਲੇ ਉਹ ਨੇ, ਆਪਾਂ ਕਈ ਵਾਰਾਂ ਸੁਣਨ ਵਾਲੇ ਨੂੰ ਮਜਬੂਰ ਕਰਦੇ ਨੇ ਉੱਠਣ ਲਈ, ਤੇ ਮੁੜ ਕੇ ਆਪਾਂ ਕਹਿੰਦੇ ਵੀ ਸੰਗਤ ਕਦਰ ਨਹੀਂ ਕਰਦੀ। ਮੈਂ ਤਾਂ ਅੱਧਾ ਘੰਟਾ ਬੋਲ ਕੇ ਚਲਾ ਜਾਵਾਂਗਾ, ਤੇ ਬਹਿਣ ਵਾਲੇ ਉਹਨਾਂ ਤਿੰਨ ਘੰਟੇ ਬਹਿਣਾ, ਸਰੀਰ ਤਾਂ ਸਾਰਿਆਂ ਦਾ ਇੱਕੋ ਜਿਹਾ ਨਾ। ਇਸ ਕਰਕੇ ਸਮਾਗਮ ਸੰਖੇਪ ਚਾਹੀਦਾ ਹੈ ਤਾਂ ਕਿ ਸਾਡੇ ਮਨ ਵਿੱਚ ਗੁਰਬਾਣੀ ਦਾ ਅਦਬ ਬਹਿ ਰਵੇ, ਭੈ ਬਣਿਆ ਰਹੇ। ਤੋ ਗੁਰਮੁਖੋ, ਗੁਰੂ ਘਰ ਵਿੱਚ ਇਹ ਨਿਯਮ ਹੈ, ਗੁਰੂ ਅਮਰਦਾਸ ਪਾਤਸ਼ਾਹ ਨੇ ਇੱਕ ਮਰਿਆਦਾ ਕਾਇਮ ਕੀਤੀ ਵੀ ਬੀਬੀਆਂ ਭੈਣਾਂ ਜਦੋਂ ਵੀ ਗੁਰੂ ਘਰ ਵਿੱਚ ਆਉਣ ਨਾ, ਕੁੰਡ ਲਾਹ ਕੇ ਆਉਣ, ਚਿੱਟੇ ਕੱਪੜੇ ਪਾ ਕੇ ਆਉਣ। ਮੈਂ ਤਕਰੀਬਨ ਜੋ ਵੀ ਬੋਲਦਾ ਮੈਂ ਆਪਣੇ ਚਾਚੇ ਸੰਤ ਕਰਤਾਰ ਸਿੰਘ ਕੋਲੋਂ ਪੜ੍ਹਿਆ। ਉਹ ਕਹਿੰਦੇ ਸਨ ਕਿ ਧੀਏ, ਤੂੰ ਕਹਿੰਦੀ ਮੈਨੂੰ ਲੋਕੀ ਵੇਖਦੇ ਨੇ, ਤੂੰ ਵੇਖਣ ਵਾਲੀ ਬਣ ਕੇ ਨਾ ਆ, ਤੂੰ ਇਹੋ ਜਿਹੀ ਬਣ ਕੇ ਆਉਣੀ ਵੀ ਵੇਖਣ ਵਾਲੇ ਭਾਵੇਂ ਚੋਰੀ ਅੱਖ ਨਾਲ ਵੇਖਣ ਤੈਨੂੰ ਵੇਖਦੇ, ਕਿਉਂਕਿ ਤੇਰਾ ਲਿਬਾਸ ਚੰਗਾ ਨਹੀਂ, ਤੇਰਾ ਪਹਿਰਾਵਾ ਚੰਗਾ ਨਹੀਂ। ਗੁਰੂ ਅਮਰਦਾਸ ਮਹਾਰਾਜ ਨੇ ਇਹ ਨਿਯਮ ਕਾਇਮ ਕੀਤਾ ਵੀ ਜਿੰਨੀਆਂ ਵੀ ਧੀਆਂ ਭੈਣਾਂ ਬੀਬੀਆਂ ਨੇ ਚਿੱਟੇ ਕੱਪੜੇ ਪਾ ਕੇ ਆਉਣ, ਚਟਕੀਲੇ ਪਟਕੀਲੇ ਨਾ ਆਉਣ, ਘੁੰਡ ਨਾ ਕੱਢੋ। ਕਿਉਂ? ਕਿਉਂਕਿ ਧੀ ਤੇ ਪਿਓ ਦਾ ਪਰਦਾ ਨਹੀਂ, ਤੁਸੀਂ ਸਾਡੀਆਂ ਧੀਆਂ ਹੋ। ਲੇਕਿਨ ਜਵਾਨੀ ਬੜੀ ਚੰਦਰੀ ਏ, ਮਨ ਮੱਤ ਕਰਦੀ ਹੈ। ਇੱਕ ਰਾਜਾ ਆਇਆ ਮੰਡੀ ਦਾ, ਰਾਜਿਆਂ ਦੀਆਂ ਕਈ ਕਈ ਰਾਣੀਆਂ ਹੁੰਦੀਆਂ ਨੇ। ਜਿਹੜੀ ਨਵੀਂ ਵਿਆਹੀ ਰਾਣੀ ਸੀ ਉਹਨੇ ਘੁੰਡ ਕੱਢਿਆ ਤੇ ਗੁਰੂ ਨਾ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਕਮਲੀ ਕੌਣ ਹੈ? ਬਸ ਗੁਰਦੇਵ ਦੇ ਕਹਿਣ ਨਾਲ ਉਹ ਬੀਬੀ ਕਮਲੀ ਹੋ ਗਈ। ਉਹਨੇ ਕੱਪੜੇ ਪਾੜ ਦਿੱਤੇ ਕਿਉਂਕਿ ਉਹਨੂੰ ਆਪਣੇ ਆਪ ਦੀ ਸੋਝੀ ਨਹੀਂ ਸੀ। ਉਧਰੋਂ ਇੱਕ ਗੁਰੂ ਘਰ ਦਾ ਪ੍ਰੇਮੀ ਉਹ ਲੱਕੜਾਂ ਪਾੜਨ ਲਈ ਗਿਆ ਹੈ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਹੁਕਮ ਦੇ ਨਾਲ ਜਦੋਂ ਉਹ ਲੱਕੜਾਂ ਪਾੜਨ ਗਿਆ ਤੇ ਉਹ ਬੀਬੀ ਨੇ ਆਣ ਕੇ ਉਹਦੇ ਕੱਪੜੇ ਪਾੜ ਦਿੱਤੇ, ਉਹਦੇ ਵੱਸ ਦੀ ਬਾਤ ਨਹੀਂ ਸੀ। ਸਿੱਖ ਬੜਾ ਘਬਰਾਇਆ ਤੇ ਕਹਿੰਦਾ, ਮਹਾਰਾਜ, ਉਹ ਜਿਹੜੀ ਰਾਣੀ ਆ ਉਹ ਕਮਲੀ ਹੋਈ ਤੇ ਮੈਨੂੰ ਨਹੁੰ ਮਾਰ ਕੇ ਉਹਨੇ ਛਿੱਲ ਦਿੱਤਾ ਹੈ। ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਭਾਈ ਤੂੰ ਸਾਡੀ ਖੜਾਂ ਲੈ ਜਾ, ਜਦੋਂ ਉਹ ਬੀਬੀ ਆਵੇਗੀ ਉਹਦੇ ਮੱਥੇ ਤੇ ਲਾਵੀਂ, ਉਹ ਠੀਕ ਹੋ ਜਾਏਗੀ। ਇਹ ਮੈਂ ਸਾਖੀ ਤਾਂ ਤਾਂ ਸੁਣਾਉਣਾ ਹੈ। ਅੱਜ ਪਤਾ ਨਹੀਂ ਕਿੰਨੇ ਟੁਕੜ ਭੋਜ ਗੁਰੂ ਬਣ ਕੇ ਬੈਠੇ, ਪਰ ਮੇਰੇ ਗੁਰੂ ਦੀ ਜੁੱਤੀ ਵਿੱਚ ਵੀ ਤਾਕਤ ਹੈ।